ਸਤਨਾਮ ਸ਼੍ਰੀ ਵਾਹਿਗੁਰੂ ਸਾਂਜੀ ਸਲੋਕ ਮਾਲਾ ਤੀਜਾ ਮਾਇਆ ਮਨਤਾ ਮੋਹਣੀ ਜੇਨ ਵਿਣਦੰਤਾ ਜਗ ਖਾਇਆ ਮਨ ਮੁਖ ਖਾਦੇ ਗੁਰੂ ਉਪਰੇ ਜਿਨਨੀ ਸਚ ਨਾਮ ਚਿਤ ਲਾਇਆ ਮਾਇਆ ਮਤ ਮੋਹਣੀ ਜਨ ਵਿਨਨ ਤੰਤਾ ਜਗ ਖਾਇ ਮਨ ਮੁਖ ਖਾਦੇ ਗੁਰ ਮੁਖ ਉਪਰੇ ਜਿਨਨੀ ਸਚ ਨਾਮ ਚਿਤ ਲਾਇਆ ਬੇਨਨ ਦਮਲਾ ਫਿਰੈ ਗੁਰਮੁਖ ਨਦਰੀ ਆਇਆ ਤੰਦਾ ਕਰਦਿਆ ਨੇ ਫਲ ਜਨਮ ਗਵਾਇਆ ਸੁਖ ਦਾਤ ਮਨ ਨਾ ਵਸਾਇਆ ਨਾਨਕ ਨਾਮ ਦਿਨਾ ਕੋ ਮਿਲਿਆ ਜਿਨ ਕੋ ਧੁਰ ਲਿਖ ਪਾਇਆ ਘਰ ਹੀ ਮੈਂ ਅੰਮ੍ਰਿਤ ਪਰਪੂਰ ਹੈ ਮਨ ਮਖਾ ਸਾਧਨਾ ਪਾਇਆ ਜਿਉ ਕਸਤੂਰੀ ਮਿਰਗ ਨ ਜਾਣੈ ਭ੍ਰਮ ਦਾ ਭਰਮ ਭੁਲਾਇਆ ਅੰਮ੍ਰਿਤ ਤਜਿ ਮਿਖ ਸੰਗ ਰਹੈ ਕਰਤਾ ਮੁਖ ਮੇਰੇ ਨੇ ਸੋਜੀ ਪਾਈ ਤੈਨਾ ਅੰਦਰ ਬ੍ਰਹਮ ਲਿਖਾਇਆ ਤਨ ਮਨ ਸੀਤਲ ਹੋਇਆ ਰਸਨਾ ਹਰ ਸਾਦ ਆਇਆ ਸ਼ਬਦ ਹੀ ਨਾ ਉਹ ਬੁਝੈ ਸ਼ਬਦੇ ਮੇਲ ਮਿਲਾਇਆ ਬੇੜਾ ਸਭ ਜਗ ਬੋਰਾਨਾ ਬਿਰਥਾ ਜਗ ਬਗਵਾਇਆ ਅੰਮ੍ਰਿਤ ਏਕੋ ਸ਼ਬਦ ਹੈ ਨਾਨਕ ਗੁਰਮੁਖ ਪਾਇਆ ਬਾਣੀ ਸੋ ਹਰਿਪੁਰਖ ਅਗੰਮ ਹੈ ਕਹੋ ਕਿਤ ਬਿਦ ਪਾਈਐ ਜਿਸ ਰੂਪ ਨਾ ਰੇਖ ਅਦ੍ਰਿਸ਼ਟ ਕੋ ਜਨ ਕਿਉ ਧਾਈਐ ਨਿਰੰਕਾਰ ਨਿਰੰਜਨ ਹਰਿ ਅਗੰਮ ਕਿਆ ਕਹਿ ਗੁਣ ਗਾਈਐ ਜਿ세 ਆਪੁ 부ਝਾਈ ਆਪ ਸੁਹਰ ਮਾਰਗ ਪਾਈਐ ਸੇਵਾ ਪਾਈਐ ਜੇ ਸ ਆਪੁ ਭੁਜਾਈ ਆਪ ਸੋ ਹਰ ਮਾਰਗ ਪਾਈਐ ਗੁਰੂ ਪਰਵਖਾਨਿਆ ਗੁਰ ਸੇਵਾ ਪਾਈਐ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ